ਤਾਂ ਡਿਪੋਰਟੇਸ਼ਨ ਦੇ ਮਾਮਲੇ ਦੇ ਵਿੱਚ ਪੰਜਾਬ ਸਰਕਾਰ ਲਗਾਤਾਰ ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਹੀ ਹੈ। ਪੰਜਾਬ ਦੇ ਕਈ ਨੌਜਵਾਨ ਜਿਹੜੇ ਨੇ ਅਮਰੀਕਾ ਦੇ ਵੱਲੋਂ ਡਿਪੋਰਟ ਕੀਤੇ ਗਏ। ਉਸ ਤੋਂ ਬਾਅਦ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਜਿਹੜੀ ਹੈ ਫਰੋਡ ਏਜੰਟਾਂ ਦੇ ਖਿਲਾਫ ਹੱਥ ਧੋ ਕੇ ਪੈ ਗਈ ਹੈ। ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਫਰੋਡ ਏਜੰਟ ਨੇ, ਟਰੈਵਲ ਏਜੰਟ, ਉਹਨਾਂ ਦੇ ਉੱਤੇ ਸ਼ਿਕੰਜਾ ਕੱਸਿਆ ਜਾ ਰਿਹਾ ਹੈ। ਇਮੀਗ੍ਰੇਸ਼ਨ ਸੈਂਟਰਾਂ ਦੇ ਉੱਤੇ ਜਿਹੜੀ ਆ ਲਗਾਤਾਰ ਛਾਪੇਮਾਰੀ ਵੀ ਕੀਤੀ ਜਾ ਰਹੀ ਹੈ। ਤਾਂ ਕੁਲਦੀਪ ਸਿੰਘ ਧਾਲੀਵਾਲ, ਜਿਹੜੇ ਕਿ ਐਨ ਆਰ ਆਈ ਮਾਮਲਿਆਂ ਦੇ ਮੰਤਰੀ ਨੇ, ਉਹਨਾਂ ਦੇ ਵੱਲੋਂ ਇੱਕ ਵੱਡੀ ਜਾਣਕਾਰੀ ਦਿੱਤੀ ਗਈ ਹੈ ਕਿ ਹੁਣ ਤੱਕ ਕਿਸ ਤਰੀਕੇ ਦੀ ਕਾਰਵਾਈ ਜਿਹੜੀ ਹੈ ਫਰੋਡ ਏਜੰਟਾਂ ਦੇ ਉੱਤੇ ਕੀਤੀ ਗਈ ਹੈ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਪਿਛਲੇ ਵੀਹ ਦਿਨਾਂ ਦੇ ਵਿੱਚ ਇੱਕ ਹਜ਼ਾਰ ਦੋ ਸੌ ਚੁਹੱਤਰ ਟਰੈਵਲ ਏਜੰਟਾਂ ਦੀ ਜਾਂਚ ਕੀਤੀ ਗਈ ਹੈ, ਜਿਨ੍ਹਾਂ ਦੇ ਵਿੱਚੋਂ ਚੌਵੀਆਂ ਦੇ ਉੱਤੇ ਪਰਚਾ ਵੀ ਦਰਜ ਹੋਇਆ, ਐਫ ਆਈ ਆਰ ਦਰਜ ਹੋਈ ਹੈ ਤੇ ਸੱਤ ਫਰੋਡ ਟਰੈਵਲ ਏਜੰਟ ਗ੍ਰਿਫਤਾਰ ਵੀ ਕਰ ਲਏ ਗਏ ਨੇ। ਤਾਂ ਕੁਲਦੀਪ ਸਿੰਘ ਧਾਲੀਵਾਲ ਦੇ ਵੱਲੋਂ ਅੱਜ ਪ੍ਰੈਸ ਕਾਨਫਰੰਸ ਕਰਕੇ ਇਸ ਬਾਬਤ ਜਾਣਕਾਰੀ ਨਸ਼ਰ ਕੀਤੀ ਗਈ ਹੈ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਹੁਣ ਤੱਕ ਤਕਰੀਬਨ ਤਿੰਨ ਸੌ ਪੈਂਤੀ ਤੋਂ ਵਧੇਰੇ ਨੌਜਵਾਨ ਜਿਹੜੇ ਨੇ ਅਮਰੀਕਾ ਦੇ ਵੱਲੋਂ ਡਿਪੋਰਟ ਕੀਤੇ ਗਏ ਨੇ, ਜਿਨ੍ਹਾਂ ਦੇ ਵਿੱਚ ਵਧੇਰੇ ਗਿਣਤੀ ਪੰਜਾਬੀਆਂ ਦੀ ਵੀ ਹੈ। ਤਾਂ ਇਸ ਦੇ ਨਾਲ ਹੀ ਇੱਕ ਚਿੱਠੀ ਕੇਂਦਰ ਸਰਕਾਰ ਨੂੰ ਵੀ ਲਿਖੀ ਗਈ ਹੈ, ਕਿਉਂਕਿ ਜੇਕਰ ਗੱਲ ਕੀਤੀ ਜਾਵੇ ਪਨਾਮਾ ਦੇ ਹੋਟਲਾਂ ਦੇ ਵਿੱਚ ਭਾਰਤੀ ਨਾਗਰਿਕ ਜਿਨ੍ਹਾਂ ਨੂੰ ਡਿਪੋਰਟ ਕੀਤਾ ਗਿਆ, ਉਹ ਇਹਨਾਂ ਹੋਟਲਾਂ ਦੇ ਵਿੱਚ ਫਸੇ ਹੋਏ ਨੇ, ਕੈਦ ਕੀਤੇ ਗਏ ਨੇ। ਤਾਂ ਇੱਕ ਚਿੱਠੀ ਕੇਂਦਰ ਸਰਕਾਰ ਨੂੰ ਲਿਖੀ ਗਈ ਹੈ ਤੇ ਪੁੱਛਿਆ ਗਿਆ ਹੈ ਕਿ ਇਹਨਾਂ ਦੇ ਵਿੱਚ ਕਿੰਨੇ ਭਾਰਤੀ ਨੇ, ਖਾਸ ਤੌਰ ਤੇ ਪੰਜਾਬੀ ਕਿੰਨੇ ਨੇ, ਉਹਨਾਂ ਬਾਬਤ ਸਾਨੂੰ ਜਾਣਕਾਰੀ ਦਿੱਤੀ ਜਾ ਸਕੇ ਤਾਂ ਕਿ ਅਸੀਂ ਆਪਣੇ ਤੌਰ ਦੇ ਉੱਤੇ, ਯਾਨੀ ਕਿ ਪੰਜਾਬ ਸਰਕਾਰ ਉਹਨਾਂ ਦੀ ਮਦਦ ਕਰ ਸਕੇ। ਤਾਂ ਇੱਕ ਚਿੱਠੀ ਜਿਹੜੀ ਹੈ ਕੇਂਦਰ ਨੂੰ ਵੀ ਲਿਖੀ ਹੈ। ਤੇ ਹੁਣ ਤੱਕ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਕੁਲਦੀਪ ਸਿੰਘ ਧਾਲੀਵਾਲ ਦਾ ਦਾਅਵਾ ਹੈ, ਮੰਤਰੀ ਜਿਹੜੇ ਕਿ ਐਨ ਆਰ ਆਈ ਮਾਮਲਿਆਂ ਦੇ ਮੰਤਰੀ ਨੇ, ਉਹਨਾਂ ਦਾ ਦਾਅਵਾ ਹੈ ਕਿ ਪਿਛਲੇ ਵੀਹ ਦਿਨਾਂ ਦੇ ਵਿੱਚ ਟਰੈਵਲ ਏਜੰਟਾਂ ਤੇ ਸ਼ਿਕੰਜਾ ਕੱਸਿਆ ਗਿਆ ਹੈ। ਜਿਹੜੇ ਫਰਾਡ ਨੇ, ਜਿਹੜੇ ਧੋਖਾਧੜੀ ਕਰਦੇ ਨੇ, ਵੱਡੇ ਵੱਡੇ ਸੁਪਨੇ ਨੌਜਵਾਨਾਂ ਨੂੰ ਦਿਖਾ ਕੇ ਉਹਨਾਂ ਤੋਂ ਲੱਖਾਂ ਰੁਪਈਆ ਲੈ ਲੈਂਦੇ ਨੇ ਤੇ ਉਹਨਾਂ ਨੂੰ ਫਿਰ ਜੰਗਲਾਂ ਦੇ ਵਿੱਚ ਧੱਕ ਦਿੰਦੇ ਨੇ। ਤਾਂ ਵੀਹ ਦਿਨਾਂ ਦੇ ਵਿੱਚ, ਪਿਛਲੇ ਵੀਹ ਦਿਨਾਂ ਦੇ ਵਿੱਚ ਇੱਕ ਹਜ਼ਾਰ ਦੋ ਸੌ ਚੁਹੱਤਰ ਟਰੈਵਲ ਏਜੰਟਾਂ ਦੀ ਜਾਂਚ ਕੀਤੀ ਗਈ ਹੈ, ਜਿਨ੍ਹਾਂ ਦੇ ਵਿੱਚੋਂ ਚੌਵੀਆਂ ਦੇ ਉੱਤੇ ਪਰਚੇ ਵੀ ਦਰਜ ਹੋਏ ਨੇ ਜਿਹੜੇ ਧੋਖਾਧੜੀ ਦੇ ਮਾਮਲੇ ਦੇ ਵਿੱਚ ਪਾਏ ਗਏ ਨੇ, ਅਤੇ ਇਸ ਦੇ ਨਾਲ ਹੀ ਸੱਤ ਫਰੋਡ ਟਰੈਵਲ ਏਜੰਟ ਜਿਹੜੇ ਨੇ ਗ੍ਰਿਫਤਾਰ ਵੀ ਕਰ ਲਏ ਗਏ ਨੇ। ਤਾਂ ਇਸ ਮੌਕੇ ਦੇ ਉੱਤੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਕੁਲਦੀਪ ਸਿੰਘ ਧਾਲੀਵਾਲ ਨੇ ਹੋਰ ਕਿਸ ਤਰੀਕੇ ਦੀ ਜਾਣਕਾਰੀ ਦਿੱਤੀ ਹੈ, ਆਓ ਸੁਣ ਲੈਂਦੇ ਹਾਂ।
ਮੈਂ ਕੁਝ ਜਾਣਕਾਰੀ ਜੀ ਜਿਹੜੀ ਸਰਕਾਰ ਵੱਲੋਂ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ ਕਿ ਪਿਛਲੇ ਦਿਨਾਂ ਦੇ ਵਿੱਚ ਤੁਹਾਨੂੰ ਸਭ ਨੂੰ ਪਤਾ ਕਿ ਫਰਵਰੀ ਪੰਜ ਤਰੀਕ ਤੋਂ ਇਹ ਸ਼ੁਰੂ ਹੋਇਆ, ਜਿਹੜੇ ਅਮਰੀਕਾ ਨੇ ਗੈਰ ਕਾਨੂੰਨੀ ਜਿਹੜੇ ਉੱਥੇ ਗਏ ਵਿਅਕਤੀ ਸੀਗੇ, ਉਹਨਾਂ ਨੂੰ ਆਪਣੇ ਦੇਸ਼ ਚੋਂ ਕੱਢਣਾ ਜਿਹੜਾ ਸ਼ੁਰੂ ਕੀਤਾ।
ਜਿਹੜੇ ਹੁਣ ਤੱਕ ਮਤਲਬ ਜਿਹੜੇ ਤਿੰਨ ਸੌ ਸੈਂਤੀ ਬੰਦੇ ਆਏ ਆ, ਕੱਲ ਕੁਝ ਪਤਾ ਲੱਗਾ ਪਨਾਮਾ ਤੋਂ ਆਏ ਆ, ਉਹਨਾਂ ਦੀ ਗਿਣਤੀ ਦੇ ਵਿੱਚ ਤਿੰਨ ਸੌ ਸੈਂਤੀ ਬੰਦੇ ਹੁਣ ਤੱਕ ਆਏ ਆ, ਜਿਨ੍ਹਾਂ 'ਚ ਇੱਕ ਸੌ ਇਕੱਤੀ ਬੰਦੇ ਆਪਣੇ ਸੀਗੇ ਪੰਜਾਬ ਦੇ। ਤੇ ਪੰਜਾਬ ਦੇ ਜਿਹੜੇ ਬੰਦੇ ਆ ਸਾਰੇ ਠੀਕ ਠਾਕ ਆਪੋ ਆਪਣੇ ਘਰੀ ਜਿਹੜੇ ਪਹੁੰਚੇ ਆ। ਔਰ ਅੱਗੇ ਵੀ ਆ ਰਹੇ। ਅਸੀਂ ਆਪਣੇ ਮਹਿਕਮੇ ਵੱਲੋਂ ਜਿਹੜਾ ਇੱਕ ਲੈਟਰ ਵਿਦੇਸ਼ ਮੰਤਰਾਲੇ ਨੂੰ ਤੇ ਹੋਮ ਮਿਨਿਸਟਰੀ ਨੂੰ ਲਿਖੀ ਹੈ ਕਿ ਸਾਨੂੰ ਦੱਸਿਆ ਜਾਵੇ ਕਿ ਜਿਹੜੇ ਬੰਦੇ ਹੁਣ ਅਮਰੀਕਾ ਨੇ ਪਨਾਮਾ ਦੇ ਵਿੱਚ ਲਿਆ ਕੇ ਹੋਟਲਾਂ 'ਚ ਬੰਦ ਕੀਤੇ ਆ, ਉਹਨਾਂ 'ਚ ਭਾਰਤੀ ਕਿੰਨੇ ਆ ਤੇ ਸਾਡੇ ਪੰਜਾਬੀ ਕਿੰਨੇ ਆ। ਉਹਨਾਂ ਨੂੰ ਲਿਆਉਣ 'ਚ ਜੇ ਕੋਈ ਮਦਦ ਦੀ ਲੋੜ ਹੋਵੇ ਤੇ ਸਾਡੀ ਸਰਕਾਰ ਜਿਹੜੀ ਹੈ ਉਹ ਮਦਦ ਕਰਨ ਲਈ ਤਿਆਰ ਹੈ। ਇਸ ਕਰਕੇ ਕਿਉਂਕਿ ਭਾਵੇਂ ਕੁਝ ਵੀ ਹੈ, ਉਹ ਬੰਦੇ ਆਪਣੇ ਆ, ਇੰਡੀਅਨ ਨੇ, ਪੰਜਾਬੀ ਨੇ, ਉਹਨਾਂ ਦੀ ਸਪੋਰਟ ਕਰਨੀ, ਉਹਨਾਂ ਦੀ ਹੈਲਪ ਕਰਨੀ, ਮਾਨਸਿਕ ਤੌਰ ਤੇ ਹੈਲਪ ਕਰਨੀ ਜਿਹੜੀ ਹੈ ਉਹ ਬੜੀ ਜ਼ਰੂਰੀ ਹੈ, ਕਿਉਂਕਿ ਟਰੈਵਲ ਏਜੰਟਾਂ ਨੇ ਉਹਨਾਂ ਕੋਲੋਂ ਲੱਖਾਂ ਰੁਪਈਏ ਜਿਹੜੇ ਠੱਗ ਲਏ, ਕਈ ਕੇਸਾਂ ਦੇ ਵਿੱਚ ਕਰੋੜਾਂ ਰੁਪਈਏ ਲੈ ਗਏ। ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਮਤਲਬ ਜਿਹੜਾ ਟਰੈਵਲ ਏਜੰਸੀਆਂ ਇਹ ਵੀ ਬੰਦ ਹੋਣ। ਅਸੀਂ ਮਤਲਬ ਜਿਹੜਾ ਪਿਛਲੇ ਦਿਨੀ ਅਸੀਂ ਜਿਹੜੇ ਟਰੈਵਲ ਏਜੰਟਾਂ ਦੇ ਦਫ਼ਤਰ ਵਗੈਰਾ ਸਾਰਾ ਕੁਝ ਜਿਹੜਾ ਚੈੱਕ ਕੀਤਾ, ਤੁਸੀਂ ਪੜ੍ਹਿਆ ਹੋਣਾ, ਉਹ ਬਾਰਾਂ ਸੌ ਤੇ ਚੁਹੱਤਰ ਜਿਹੜੇ ਉਹ ਅਸੀਂ ਚੈੱਕ ਜਿਹੜੇ ਕੀਤੇ ਆ। ਔਰ ਅਸੀਂ ਮਤਲਬ ਜਿਹੜੇ ਲਾਇਸੈਂਸ ਜਿਹੜੇ ਕਿਹੜੇ ਲਾਇਸੈਂਸ ਵਾਲੇ ਜਿਹੜੇ ਸੀਗੇ ਉਹ ਗਿਆਰਾਂ ਸੌ ਤੇ ਤੇਈ ਬੰਦਿਆਂ ਨੂੰ ਜਿਹੜਾ ਚੈੱਕ ਕੀਤਾ ਔਰ ਅਸੀਂ ਮਤਲਬ ਚੌਵੀ ਐਫ ਆਈ ਆਰ ਜਿਹੜੀਆਂ ਦਰਜ ਕੀਤੀਆਂ ਔਰ ਸੱਤ ਬੰਦੇ ਜਿਹੜੇ ਅਰੈਸਟ ਕੀਤੇ ਆ। ਪੰਜਾਬ ਸਰਕਾਰ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਸਖਤ ਹੁਕਮ ਹੈ ਥੱਲੇ ਸਾਰੇ ਅਫਸਰਾਂ ਨੂੰ ਕਿ ਮਤਲਬ ਕੋਈ ਵੀ ਬੰਦਾ ਜਿਹੜਾ ਉਹ ਜਿਹੜੀ ਗੈਰ ਕਾਨੂੰਨੀ ਮਨੁੱਖੀ ਤਸਕਰੀ ਆ, ਜਿਹੜਾ ਉਹਦੇ ਵਿੱਚ ਸ਼ਾਮਲ ਹੈ, ਉਹਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ। ਉੱਦਾਂ ਜਿਹੜਾ ਅਸੀਂ ਮਤਲਬ ਜਿਹੜਾ ਜਦੋਂ ਦੇ ਸਾਡੀ ਸਰਕਾਰ ਬਣੀ ਆ, ਬਾਈ ਤੋਂ ਲੈ ਕੇ ਹੁਣ ਤੱਕ ਮਤਲਬ ਅਸੀਂ ਬੱਤੀ ਸੌ ਤੇ ਪੱਚੀ ਮਤਲਬ ਜਿਹੜੇ ਕੇਸ ਜਿਹੜੇ ਦਰਜ ਕੀਤੇ ਟਰੈਵਲ ਏਜੰਟਾਂ ਦੇ ਖਿਲਾਫ। ਇੱਕ ਤੇ ਮੈਂ ਦੁਬਾਰਾ ਫੇਰ ਤੁਹਾਡੇ ਥਰੂ ਲੋਕਾਂ ਨੂੰ ਬੇਨਤੀ ਕਰੂੰਗਾ ਕਿ ਯਾਰ ਤੁਸੀਂ ਗੈਰ ਕਾਨੂੰਨੀ ਜਾਣਾ ਜਿਹੜਾ ਉਹ ਬੰਦ ਕਰੋ। ਉਹ ਜਾਣ, ਅਸੀਂ ਡੱਕਦੇ ਨਹੀਂ, ਉਹ ਜਾਣ, ਪੜ੍ਹ ਲਿਖ ਕੇ ਜਾਣ, ਪੜ੍ਹਾਈ ਕਰਨ ਜਾਣ ਜਾਂ ਨੌਕਰੀ ਲੈਣ ਜਾਣ, ਪੜ੍ਹ ਲਿਖ ਕੇ ਚੰਗੇ ਢੰਗ ਨਾਲ ਕਾਨੂੰਨੀ ਤੌਰ ਤੇ ਜਾਣ। ਸੋ ਜਿਹੜੇ ਬੰਦੇ ਇਦਾਂ ਜਾਂਦੇ ਆ, ਇਹ ਰਸਤਾ ਜਿਹੜਾ ਠੀਕ ਨਹੀਂ ਗਾ, ਉਹ ਆਪਣੇ ਆਪ ਨੂੰ ਜੋਖਮ ਦੇ ਵਿੱਚ ਪਾਉਂਦੇ ਆ, ਆਪਣੀ ਜਾਨ ਨੂੰ ਜੋਖਮ ਦੇ ਵਿੱਚ ਪਾਉਂਦੇ ਆ, ਆਪਣੇ ਪਰਿਵਾਰਾਂ ਦਾ ਇੰਨਾ ਪੈਸਾ ਜਿਹੜਾ ਉਹ ਵੇਸਟ ਕਰਦੇ, ਪੰਜਾਹ ਪੰਜਾਹ ਲੱਖ, ਸੱਠ ਸੱਠ ਲੱਖ ਜਿਹੜਾ ਟਰੈਵਲ ਏਜੰਟਾਂ ਨੂੰ ਦੇ ਰਹੇ ਆ। ਇਹ ਰਸਤਾ ਜਿਹੜਾ ਆਪਾਂ ਨੂੰ ਬੰਦ ਜਿਹੜਾ ਕਰਨਾ ਚਾਹੀਦਾ।
ਧਾਲੀਵਾਲ ਸਾਹਿਬ, ਕੁਝ ਆਈਲੈਟਸ ਸੈਂਟਰ ਵੀ ਜਿਹੜੇ ਕੈਂਸਲ ਕੀਤੇ ਗਏ ਆ, ਜਿਹਨਾਂ ਲਾਇਸੈਂਸ ਆ ਜਿਵੇਂ ਲਏ ਹੁੰਦੇ ਸੀ, ਉਹ ਵੀ ਰੱਦ ਕੀਤੇ।
ਅਸੀਂ ਮਤਲਬ ਸਾਰੀਆਂ ਚੀਜ਼ਾਂ ਚੈੱਕ ਕਰ ਰਹੇ। ਜਿਹੜੇ ਆਈਲੈਟ ਸੈਂਟਰ ਨੇ ਉਹਨਾਂ ਦਾ ਕੰਮ ਤੇ ਪੜ੍ਹਾਉਣਾ, ਆਈਲੈਟਸ ਤਿਆਰ ਕਰਾਉਣਾ, ਪਰ ਉਹ ਅੱਗੇ ਸੌਦਾ ਕਰਨ ਲੱਗ ਜਾਂਦੇ ਲੋਕਾਂ ਦਾ, ਉਹ ਵੀ ਚੈੱਕ ਕੀਤੇ ਸੀ। ਔਰ ਅਸੀਂ ਇਹ ਸਿੱਧਾ ਜਿਹਾ ਇੱਕ ਗੱਲ ਹੈ ਜੀ ਕਿ ਜਿਹੜਾ ਵੀ ਬੰਦਾ ਪੰਜਾਬ ਦੇ ਵਿੱਚ ਗੈਰ ਕਾਨੂੰਨੀ ਮਨੁੱਖੀ ਤਸਕਰੀ ਦੇ ਸ਼ਾਮਲ ਹੈ, ਚਾਹੇ ਉਹ ਆਈਲੈਟਸ ਸੈਂਟਰ ਵਾਲਾ, ਚਾਹੇ ਉਹ ਟਰੈਵਲ ਏਜੰਟ ਆ, ਚਾਹੇ ਉਹ ਇਮੀਗ੍ਰੇਸ਼ਨ ਵਾਲਾ, ਚਾਹੇ ਉਹ ਜਿਹੜਾ ਝੋਲਾ ਛਾਪ ਟਰੈਵਲ ਏਜੰਟ ਤੁਰੇ ਫਿਰਦੇ ਪਿੰਡਾਂ ਦੇ ਵਿੱਚ, ਕੋਈ ਵੀ ਆ, ਕਿੱਦਾਂ ਦਾ ਵੀ ਆ, ਹਰ ਬੰਦੇ ਦੇ ਖਿਲਾਫ ਜਿਹੜੀ ਆ ਉਹ ਸਖਤ ਕਾਨੂੰਨੀ ਕਾਰਵਾਈ ਕਰਾਂਗੇ ਤਾਂ ਉਹ ਸੈਂਟਰ ਵਗੈਰਾ ਸਾਰੇ ਬੰਦ ਕਰਾਂਗੇ।
ਕੇਂਦਰੀ ਮੰਤਰੀ ਮਨੋਹਰ ਲਾਲ ਖੱਟਰ ਹੋਣਾਂ ਨੇ ਕੱਲ੍ਹ ਬਿਆਨ ਦਿੱਤਾ ਕਿ ਜਿਹੜੇ ਡਿਪੋਰਟ ਹੋ ਕੇ ਆ ਰਹੇ ਉਹ ਅਪਰਾਧੀ, ਉਹਨਾਂ ਨੂੰ ਹਮਦਰਦੀ ਕਰਨ ਦੀ ਲੋੜ ਨਹੀਂ। ਕਿਵੇਂ ਦੇਖਦੇ ਹੋ ਉਹਨਾਂ ਦੇ ਬਿਆਨ?
ਮੇਰਾ ਖਿਆਲ ਹੈ ਕਿ ਖੱਟੜ ਸਾਹਿਬ ਹਿੰਦੁਸਤਾਨ ਦੀ ਬੀਜੇਪੀ ਸਰਕਾਰ ਦੇ ਕੇਂਦਰੀ ਮੰਤਰੀ ਆ। ਜੋ ਬੀਜੇਪੀ ਦੀ ਪਾਲਿਸੀ ਆ, ਜੋ ਬੀਜੇਪੀ ਦੀ ਇੱਥੇ ਲਾਈਨ ਆ, ਜੋ ਕੁਝ ਬੀਜੇਪੀ ਦੇ ਲੀਡਰ ਬੋਲਦੇ ਆ, ਉਹੀ ਖੱਟੜ ਸਾਹਿਬ ਬੋਲੇ। ਉਹਨਾਂ ਦਾ ਬਿਆਨ ਜਿਹੜਾ ਬੜਾ ਘਟੀਆ, ਨਿੰਦਣਯੋਗ ਹੈ। ਉਹਨਾਂ ਨੂੰ ਸਮਝਣਾ ਚਾਹੀਦਾ ਕਿ ਇਹ ਜਿਹੜੇ ਬੰਦੇ ਆ ਸਰ, ਇਹ ਮਤਲਬ ਪੇਟ ਲਈ, ਰੋਟੀ ਲਈ ਉਹਨਾਂ ਦੇਸ਼ਾਂ 'ਚ ਜਾਣਾ ਚਾਹੁੰਦੇ ਸੀਗੇ। ਇਹ ਬੰਦਿਆਂ ਨੇ ਕੋਈ ਮਤਲਬ ਜਿਹੜਾ ਇਹ ਅਪਰਾਧੀ ਨਹੀਂ ਗੇ, ਇਹ ਅਪਰਾਧ ਦਾ ਸ਼ਿਕਾਰ ਹੋਏ ਆ। ਜੇ ਸਰਕਾਰਾਂ, ਖੱਟੜ ਸਾਹਿਬ ਨੂੰ ਪੁੱਛੋ ਕਿ ਚੌਦਾਂ ਦੇ ਵਿੱਚ ਮਤਲਬ ਜਿਹੜਾ ਮੋਦੀ ਸਾਹਿਬ ਜਦੋਂ ਆਏ ਸੀ ਤੇ ਕਹਿੰਦੇ ਦੋ ਹਜ਼ਾਰ ਨੌ ਦੋ ਮਤਲਬ ਜਿਹੜੀ ਦੋ ਕਰੋੜ ਨੌਕਰੀ ਸਾਲ ਦੀ ਬੀਜੇਪੀ ਸਰਕਾਰ ਦਿਆ ਕਰੂਗੀ, ਤੇ ਚੌਦਾਂ ਤੋਂ ਲੈ ਕੇ ਹੁਣ ਤੱਕ ਤੁਸੀਂ ਲਾ ਲਓ ਕਿ ਮਤਲਬ ਦਸ ਸਾਲ, ਗਿਆਰਾਂ ਸਾਲ ਹੋ ਗਏ ਆ। ਜੇ ਹੁਣ ਤੱਕ ਉਹ ਦਿੰਦੇ ਤਾਂ ਬਾਈ ਕਰੋੜ ਲੋਕਾਂ ਨੂੰ ਨੌਕਰੀ ਮਿਲ ਜਾਣੀ ਚਾਹੀਦੀ ਸੀਗੀ। ਜਦੋਂ ਆਪਾਂ ਨੌਕਰੀਆਂ ਨਹੀਂ ਦਿੱਤੀਆਂ ਤੇ ਜੇ ਕੋਈ ਰੋਟੀ ਰੋਟੀ ਲਈ ਜਾ ਰਿਹਾ, ਉਹ ਗੈਰ ਕਾਨੂੰਨੀ ਇੰਨਾ ਹੀ ਆ ਨਾ ਉਹ ਜਾ ਰਿਹਾ, ਇਹਦੇ ਬਾਅਦ ਉਹਨੇ ਕੋਈ ਗੈਰ ਕਾਨੂੰਨੀ ਕੰਮ ਕੋਈ ਨਹੀਂ ਕੀਤਾ। ਸੋ ਮੈਂ ਖੱਟੜ ਦੇ ਬਿਆਨ ਦੀ ਘੋਰ ਨਿੰਦਾ ਕਰਦਾ। ਇੱਕ ਜ਼ਿੰਮੇਵਾਰ ਬੰਦੇ ਵੱਲੋਂ ਇਦਾਂ ਦਾ ਬਿਆਨ ਦੇਣਾ ਕਿ ਇੱਕ ਤੇ ਅੱਗੇ ਵਿਚਾਰੇ ਸਤਾਏ ਆ, ਬਜਾਏ ਇਹਦੇ ਕਿ ਆਪਾਂ ਉਹਨਾਂ ਨੂੰ ਢਾਸ ਦਈਏ, ਉਹਨਾਂ ਨੂੰ ਮਤਲਬ ਜਿਹੜਾ ਹੌਸਲਾ ਦਈਏ, ਉਹਨਾਂ ਦੀ ਸਰਕਾਰ ਦੇ ਦਰਬਾਰੇ ਆਪਾਂ ਮਦਦ ਕਰੀਏ, ਮਦਦ ਕਰਨ ਦੇ ਬਜਾਏ ਆਪਾਂ ਉਹਨਾਂ ਨੂੰ ਅਪਰਾਧੀ ਮੰਨ ਰਹੇ ਹਾਂ। ਉਹ ਅਪਰਾਧੀ ਕਿੱਦਾਂ ਨੇ, ਖੱਟੜ ਸਾਹਿਬ ਦੱਸ ਸਕਦੇ ਆ? ਉਹ ਅਪਰਾਧੀ ਉੱਥੇ ਤੋਂ ਹੋ ਸਕਦੇ ਆ ਅਮਰੀਕਾ ਵਾਸਤੇ, ਇੰਡੀਆ 'ਚ ਉਹਨਾਂ ਨੇ ਕਿਹੜਾ ਅਪਰਾਧ ਕੀਤਾ? ਸੋ ਖੱਟੜ ਸਾਹਿਬ ਦਾ ਬਿਆਨ ਜਿਹੜਾ ਮਤਲਬ ਮਨੁੱਖੀ ਅਧਿਕਾਰਾਂ ਦੇ ਜਿਹੜੀ ਉਲੰਘਣਾ ਹੋਈ ਆ, ਉਹਦੀ ਫੇਵਰ 'ਚ ਜਾਂਦਾ ਔਰ ਜਿਹੜੀ ਬੀਜੇਪੀ ਦੀ ਕੱਟੜਵਾਦ ਸੋਚ ਆ ਉਹਦੇ ਹੱਕ 'ਚ ਜਾਂਦਾ। ਉਹਨਾਂ ਦਾ ਬਿਆਨ ਜਿਹੜਾ ਉਹ ਮਨੁੱਖਤਾ ਦੇ ਖਿਲਾਫ ਹੈ। ਇਸ ਕਰਕੇ ਮੈਂ ਉਹਨਾਂ ਦੇ ਬਿਆਨ ਦੀ ਕੜੀ ਨਿੰਦਾ ਕਰਦਾ ਔਰ ਮੈਂ ਮੈਂ ਅਨਾਉਂਸ ਕਰਦਾ ਕਿ ਸਾਡੀ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ, ਸਰਦਾਰ ਭਗਵੰਤ ਸਿੰਘ ਦੀ ਸਰਕਾਰ, ਪੰਜਾਬ 'ਚ ਜਿੰਨੇ ਵੀ ਸਾਡੇ ਬੰਦੇ ਆਉਣਗੇ ਸਭ ਨੂੰ ਗਲੇ ਲਾਵਾਂਗੇ, ਸਭ ਨੂੰ ਜਿੰਨੇ ਜੋਗੇ ਆ ਉਹਨਾਂ ਦੀ ਮਦਦ ਕਰਾਂਗੇ। ਅਸੀਂ ਕੋਈ ਉਹਨਾਂ ਨੂੰ ਅਪਰਾਧੀ ਨਹੀਂ ਮੰਨਦੇ। ਅਸੀਂ ਸਮਝਦੇ ਹਾਂ ਕਿ ਉਹ ਰੋਟੀ ਰੋਜੀ ਲਈ ਗਏ ਸੀ, ਨਹੀਂ ਗੱਲ ਬਣੀ, ਉਹ ਵਾਪਸ ਆ ਗਏ ਆ। ਤੇ ਜੇ ਉਹ ਵਾਪਸ ਆ ਗਏ ਤੇ ਟਰੈਵਲ ਏਜੰਟਾਂ ਦੇ ਖਿਲਾਫ ਕਾਰਵਾਈ ਕਰਨੀ ਸਾਡੀ ਡਿਊਟੀ ਬਣਦੀ, ਉਹ ਅਸੀਂ ਕਰ ਰਹੇ ਹਾਂ। ਨਾਲ ਜਿਹੜਾ ਵੀ ਕੋਈ ਬੰਦਾ ਸੈੱਟ ਕਰਨ ਵਾਲਾ ਉਹਨੂੰ ਆਪਾਂ ਸੈੱਟ ਵੀ ਕਰਾਂਗੇ।
ਨਸ਼ਾ ਤਸਕਰਾਂ ਨੂੰ ਕੀ ਚੇਤਾਵਨੀ ਆ? ਕਿਉਂਕਿ ਅੱਜ ਸੀਐਮ ਸਾਹਿਬ ਹਾਈ ਲੈਵਲ ਮੀਟਿੰਗ ਵੀ ਸੱਦੀ ਆ, ਪੰਜਾਬ ਦੇ ਐਸਐਸਪੀ, ਡੀਸੀ, ਸੀਪੀ ਸਾਰਿਆਂ ਨੂੰ ਦੱਸ- ਸੱਦਿਆ।
ਬੁਲਡੋਜ਼ਰ ਐਕਸ਼ਨ ਵੀ ਚਲਾਇਆ ਜਾ ਰਿਹਾ ਪੰਜਾਬ ਦੇ ਵਿੱਚ।
ਦੇਖੋ, ਅਸੀਂ ਪਹਿਲਾਂ ਤੋਂ ਕਹਿੰਦੇ ਆਏ ਹਾਂ, ਜਿਹੜੇ ਬੰਦੇ ਪਿੰਡਾਂ ਦੇ ਵਿੱਚ ਨਸ਼ਾ ਵੇਚਦੇ ਆ, ਮੈਂ ਅੱਜ ਖਾਸ ਤੌਰ ਤੇ ਜਿਹੜੇ ਅਜਨਾਲੇ ਦੇ ਵਿੱਚ ਵਿਧਾਨ ਸਭਾ ਹਲਕਾ ਅਜਨਾਲਾ ਜਾਂ ਇੱਧਰ ਰਾਜਾ ਸਾਂਸੀ, ਜਿਹੜੇ ਬੰਦੇ ਇੱਥੇ ਨਸ਼ਾ ਵੇਚਦੇ ਆ, ਉਹਨਾਂ ਨੂੰ ਮੈਂ ਵਾਰਨਿੰਗ ਦੇਣੀ ਚਾਹੁੰਦਾ, ਚੇਤਾਵਨੀ ਦੇਣੀ ਚਾਹੁੰਦਾ ਕਿ ਆਪਣੇ ਆਪ ਹੀ ਹਟ ਜਾਣ, ਨਹੀਂ ਤੇ ਜੋ ਪੰਜਾਬ ਦੇ ਸ਼ੁਰੂ ਹੋਇਆ, ਅੱਜ ਮੁੱਖ ਮੰਤਰੀ ਸਾਹਿਬ ਇਸ ਵੇਲੇ ਮੀਟਿੰਗ ਚੱਲ ਰਹੀ ਹੈ, ਉਹਨਾਂ ਨੇ ਡੀਸੀ ਤੇ ਐਸਐਸਪੀ ਸੱਦੇ ਆ ਸਾਰੇ। ਅਸੀਂ ਸਰ ਮਤਲਬ ਜਿਹੜਾ ਨਸ਼ਾ ਹੈ, ਜੋ ਵਾਅਦਾ ਕੀਤਾ ਪੰਜਾਬ ਦੇ ਲੋਕਾਂ ਨਾਲ ਵੀ ਖਤਮ ਕਰਾਂਗੇ, ਉਹ ਅਸੀਂ ਜਲਦੀ ਖਤਮ ਕਰਨ ਜਾ ਰਹੇ ਹਾਂ, ਚਾਹੇ ਸਾਨੂੰ ਬੁਲਡੋਜ਼ਰ ਚਲਾਉਣੇ ਪੈਣ, ਚਾਹੇ ਕੁਝ ਵੀ ਕਰਨਾ ਪਏ। ਜਿਹੜੇ ਬੰਦੇ ਨਸ਼ਾ ਤਸਕਰ ਹੈ ਸਰ, ਉਹਨਾਂ ਨੂੰ ਕਿਸੇ ਵੀ ਕਿਸੇ ਵੀ ਤਰ੍ਹਾਂ ਮਾਫ ਨਹੀਂ ਕੀਤਾ ਜਾਊਗਾ ਔਰ ਜੋ ਵੀ ਕਰਨਾ ਪਿਆ ਉਹਨਾਂ ਦੇ ਖਿਲਾਫ ਕਰਾਂਗੇ। ਸੋ ਅਜਨਾਲੇ 'ਚ ਜਿਹੜਾ ਕੋਈ ਜੇ ਕੋਈ ਬੰਦਾ ਇਦਾਂ ਦਾ ਕੰਮ ਕਰਦਾ, ਸਾਡੇ ਹਲਕੇ ਦੇ ਵਿੱਚ ਰਾਜਸਥਾਨ 'ਚ ਕੋਈ ਇਦਾਂ ਦਾ ਕੰਮ ਕਰਦਾ, ਤੇ ਮੇਰੀ ਉਹਨਾਂ ਨੂੰ ਬੇਨਤੀ ਹੈ ਬਈ ਹਟ ਜਾਓ, ਨਹੀਂ ਹਟੋਗੇ ਤੇ ਤਿਆਰ ਰਹੋ, ਬੁਲਡੋਜ਼ਰ ਇੱਧਰ ਵੀ ਆਉਣਗੇ। ਅਸੀਂ ਕਿਸੇ ਨੂੰ ਨਸ਼ੇ ਵਾਲੇ ਬੰਦੇ ਨੂੰ ਨਹੀਂ ਬਖਸ਼ਾਂਗੇ, ਭਾਵੇਂ ਜੋ ਮਰਜ਼ੀ ਹੋ ਜਾਏ, ਕਿਉਂਕਿ
ਸੋ ਨਹੀਂ ਆਉਂਦਾ ਕਿ ਕਈ ਵਾਰੀ ਪੁਲਿਸ ਦੀ ਵੀ ਮਿਲੀ ਭੁਗਤ ਹੁੰਦੀ ਹੈ, ਕਈ ਵਾਰੀ ਪੈਸੇ ਚੜਾਵਾ ਦੀਆਂ ਜਾਂ ਲੈਂਦੀਆਂ।
ਪੁਲਿਸ ਅਧਿਕਾਰੀਆਂ ਦੇ ਵੀ ਐਕਸ਼ਨ ਹੋਵੇਗਾ ਕਿਸੇ ਤਰ੍ਹਾਂ ਦੀ ਭ੍ਰਿਸ਼ਟਾਚਾਰ?
ਸਾਹਿਬ ਬਿਲਕੁਲ ਹੋਏਗਾ। ਅੱਜ ਉਹ ਇਸੇ ਕਰਕੇ ਮੀਟਿੰਗ ਹੈ। ਜੇ ਕੋਈ ਪੁਲਿਸ ਅਧਿਕਾਰੀ ਥੱਲੇ ਕਿ ਨਸ਼ਾ ਤਸਕਰ ਨਾਲ ਰਲਿਆ ਤਾਂ ਉਹਦੇ ਖਿਲਾਫ ਵੀ ਕਰਾਂਗੇ, ਕਿਉਂ ਨਹੀਂ ਕਰਾਂਗੇ? ਜਿਹੜਾ ਵੀ ਬੰਦਾ ਰਲਿਆ ਉਹ ਬੰਦੇ ਦੇ ਖਿਲਾਫ, ਜਿਹੜਾ ਨਸ਼ੇ ਨੂੰ ਖਤਮ ਕਰਨਾ ਜੀ, ਨਸ਼ੇ ਦੇ ਮਤਲਬ ਇਸ ਧੰਦੇ ਦੇ ਵਿੱਚ ਜਿਹੜਾ ਬੰਦਾ ਵੀ ਸ਼ਾਮਲ ਹੋਊਗਾ ਉਹਦੇ ਖਿਲਾਫ ਸਖਤ ਕਾਰਵਾਈ ਕਰਾਂਗੇ।
ਭ੍ਰਿਸ਼ਟਾਚਾਰ ਨੂੰ ਲੈ ਕੇ ਕੀ ਚੇਤਾਵਨੀ ਹੈ ਅਧਿਕਾਰੀਆਂ ਦੀ, ਕਿਉਂਕਿ ਪੰਜਾਬ ਸਰਕਾਰ ਨੇ ਕਾਰਵਾਈ ਵੀ ਕੀਤੀ ਆ ਪਿਛਲੇ ਦਿਨਾਂ ਦੇ ਵਿੱਚ ਬਹੁਤ ਸਾਰੇ।
ਅਸੀਂ ਵੇਖੋ ਪਿਛਲੇ ਦਿਨੀ ਇੱਕ ਡੀਸੀ ਕਿੰਨੇ ਬੰਦਿਆਂ ਦੇ ਖਿਲਾਫ ਕਾਰਵਾਈ ਹੈ। ਅਸੀਂ ਭ੍ਰਿਸ਼ਟਾਚਾਰ, ਨਸ਼ਾ, ਇਹ ਸਭ ਚੀਜ਼ਾਂ ਪੰਜਾਬ ਚੋਂ ਖਤਮ ਕਰਨੀਆਂ ਚਾਹੁੰਦੇ ਹਾਂ। ਸਾਨੂੰ ਜਿਹੜੀਆਂ ਕੰਪਲੇਂਟਸ ਆਈਆਂ ਪਿਛਲੇ ਦਿਨ ਸੀਐਮ ਸਾਹਿਬ ਨੂੰ, ਉਹਨਾਂ ਦੇ ਆਧਾਰ ਦੇ ਉੱਤੇ ਸਾਰੀ ਕਾਰਵਾਈ ਹੋ ਰਹੀ। ਸੋ ਮਤਲਬ ਮੈਂ ਕਹਿਣਾ ਚਾਹੁੰਦਾ ਕਿ ਪੰਜਾਬ ਸਰਕਾਰ ਨੇ ਪੂਰਾ ਆਪਣਾ ਲੱਕ ਬੰਨਿਆ। ਅਸੀਂ ਵੀ ਆਪਣੀ ਸਬ ਡਿਵੀਜ਼ਨ ਦੇ ਵਿੱਚ ਕਿਸੇ ਬੰਦੇ ਨੂੰ ਕਰਪਸ਼ਨ ਨਹੀਂ ਕਰਨ ਦੇਵਾਂਗੇ, ਕਿਸੇ ਬੰਦੇ ਨੂੰ ਮਤਲਬ ਜਿਹੜਾ ਉਹ ਨਸ਼ੇ ਦੇ ਧੰਦੇ 'ਚ ਜਿਹੜਾ ਸ਼ਾਮਲ ਹੈ ਉਹਦੇ ਖਿਲਾਫ ਸਖਤ ਕਾਰਵਾਈ ਕਰਾਂਗੇ।